ਮੈਂ ਕਿੰਨੀ ਵਧੀਆ ਲੈ ਕੇ ਦਿੱਤੀ ਆ, ਨਾਲੇ ਅੱਗੇ ਮਹਿੰਗੀ ਲੈ ਲੈਂਦੀ ਆ, ਸਵਾਦ ਕੇ ਲੈਂਦੀ ਆ।
ਕਿਹੜਾ ਫਲੇਵਰ ਹੈ ਨੂਰ ਦਾ?
ਸੰਤਰਾ।
ਹੂੰ?
ਸੰਤਰਾ ਲੋ।
ਨਾ, ਮੈਂ ਨਹੀਂ ਖਾਣਾ, ਮੇਰੀ ਦੁੱਧ ਵਾਲੀ ਖਾਧੀ ਹੈ। ਨਾ, ਨਾ, ਦੂਏ ਦੇ ਮੂੰਹ ਦਾ ਸਵਾਦ ਖਰਾਬ ਕਰਨਾ। ਆਹ ਦੇ, ਤੇਰੀ ਮਾਂ ਨੇ ਲੈ ਕੇ ਦਿੱਤੀ ਦੁੱਧ ਵਾਲੀ। ਇਹ ਫਲੇਵਰ ਵਧੀਆ ਹੈ ਨਾ? ਫੇਰ ਫਲੇਵਰ ਵਧੀਆ ਤਾਂ ਲੱਗਦਾ।
ਅੰਦਰ ਜਾ। ਇਹਦੇ ਵਿੱਚ ਦੁੱਧ ਆ।
ਅੱਜ ਕੋਫਤੇ ਥੋੜੇ ਜਿਹੇ ਹੋ ਗਏ, ਤੇਲ ਜ਼ਿਆਦਾ ਗਰਮ ਹੋ ਗਿਆ, ਕਾਲਸ ਤੇ ਹੋ ਗਏ ਮਾੜੇ ਜਿਹੇ।
ਚੱਲ ਕੋਈ ਨੀ। ਗਿਰ ਜਾਣੀਆਂ, ਖਾ ਲਾ ਫਟਾਫਟ।
ਹੌਲੀ ਹੌਲੀ ਅੰਦਰ ਜਾੜਾਂ 'ਚ ਵੜਦੀ ਆ।
ਸੂਰਜ ਦਿਖਾਉਂਦੇ ਤੁਹਾਨੂੰ ਛਿਪਦਾ, ਦੇਖੋ ਕਿੰਨਾ ਸੋਹਣਾ ਵਿਊ ਆ ਰਿਹਾ ਆਪਣਾ ਪਾਣੀ 'ਚ। ਮੀਂਹ ਦੱਸਿਆ 2-3 ਦਿਨ, ਆਪਾਂ ਤਾਂ ਪਾਣੀ ਪਾ ਰਹੇ ਤੇ। ਆ ਦੇਖੋ ਟੋਇਆਂ 'ਚ ਲਸਣ ਆਪਾਂ ਪੱਟ ਲਿਆ। ਪਤਾ ਨਹੀਂ ਯਾਰ, ਗਾਂਹ ਵਾਲੇ 2-3 ਦਿਨ ਦੱਸਿਆ, ਹੁਣ ਮੇਰੇ ਤਰੀਕ ਨਹੀਂ ਯਾਦ। ਜਾਨਵਰਾਂ ਦੀ ਚੀਂ ਚੀਂ ਚੱਲਦੀ ਆ। ਆ ਦੇਖੋ, ਇੱਕ ਦਿਨ ਮੈਂ ਅੱਧਾ ਕਿੱਲੋ ਪਿਆਜ਼ ਗੁੱਡ ਤੇ ਮਨਪ੍ਰੀਤ, ਅੱਧੇ ਵਧੀਆ ਲੱਗਦੇ ਜਿੰਨੇ ਕੁ ਗੁੱਡ ਤੇ, ਬਾਕੀ ਜਿਹੜੇ ਨਹੀਂ ਗੁੱਡੇ ਉਹਨਾਂ 'ਚ ਕੱਖ ਖੜਾ। ਪੱਟ ਤਾਂ ਹੋ ਜਾਣੇ, ਊਂ ਗੱਲ ਕਰਦੇ ਆ। ਲਓ ਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਟਾਈਮ ਦੇਖ ਲਓ, ਸੂਰਜ ਕਿਸੇ ਪਾਸੇ ਨਿਕਲਿਆ ਨਹੀਂ। ਟਾਈਮ ਹੋਏ ਹੋਏ 5 ਵਜੇ ਹੋਏ ਆ ਸਵੇਰ ਦੇ ਹਲੇ। 5 ਵੱਜਣ ਦੇ ਨਾਲ ਹੀ ਆਪਾਂ ਆ ਗਏ ਪਿੱਛੇ ਜਿੱਥੋਂ ਲਸਣ ਪੱਟਿਆ ਤਾ। ਤੁਹਾਨੂੰ ਦਿਖਾਉਂਦੇ ਆ ਕੀ ਕੰਮ ਅੱਜ। ਦਿਖਾ ਕੌਲੀ, ਕੀ ਹੈ ਤੇਰੀ ਕੌਲੀ 'ਚ?
ਮੂੰਗੀ।
ਹਰੀ ਮੂੰਗੀ ਕਹਿੰਦੇ ਇਹਨੂੰ। ਆਪਾਂ ਲਾ ਰਹੇ ਹਾਂ ਹਰੀ ਮੂੰਗੀ।
ਵਿਹਲਾ ਤਾਂ ਫਿਰ।
ਲਸਣ ਪੱਟੇ ਕਰਕੇ ਇਹ ਜਗ੍ਹਾ ਹੋ ਗਈ ਤੀ ਵਿਹਲੀ।
ਮੇਰੀ ਉਹ ਆ।
ਅਚੀਵਮੈਂਟ।
ਚਲਾ।
ਮਾਂ ਪਿਓ ਕਹਿੰਦੀ ਮੈਂ ਮੂੰਗੀ ਤੋੜਨੀ ਆ, ਮੂੰਗੀ ਬੀਜਣੀ ਆ। ਮੈਂ ਕਿਹਾ ਭਾਈ ਮੂੰਗੀ ਬੀਜ ਲੈ, ਕਰਨੇ ਵਾਲੀ ਬਣ।
ਉਹ ਤੇ ਬੇਲਾ ਬੂਲਾ ਲਾ ਲਾਂਗੇ, ਟੱਕਿਆਂ ਨੂੰ ਲਾ ਕੇ।
ਹੈਂ?
ਉੱਥੇ ਵੀ ਕਿਆਰੀ 'ਚ।
ਹਾਂ।
ਕਈ ਤਾਂ ਬੇਲਾ ਲਿਆ ਕੇ ਟੱਕੇ ਛੱਡ ਦੇਣੇ ਆ, ਉੱਪਰ ਉੱਪਰ ਐਂ ਚੜ੍ਹ ਜਾਣਗੇ ਉਹ।
ਪਹਿਲਾਂ ਅਸੀਂ ਲੱਗੇ ਤੇ ਬਹਿ ਕੇ, ਉਹ ਲਿਫਾਫੇ 'ਚ ਮੇਰਾ ਵੀ ਪਿਆ, ਬਹਿ ਕੇ ਟੱਕ ਦੇ ਦੇ ਕੇ, ਆ ਪਿਆ ਮੇਰਾ ਵੀ। ਉਹਦਾ ਟਾਈਮ ਹੀ ਬਹੁਤ ਜ਼ਿਆਦਾ ਲੱਗਦਾ ਤਾ। ਫਿਰ ਇਹਨੂੰ ਮੈਂ ਕੋਹਲੀ ਨਾਲ ਲੀਕਾਂ ਮਾਰ, ਲੀਕਾਂ ਮਾਰ ਕੇ ਪੱਧਰ ਕਰ। ਆ ਦੇਖੋ ਜੀ ਨਾਲ ਬਾਅਦ ਚੋਂ, ਬਾਅਦ ਚੋਂ।
ਅੱਜ ਕੰਮ ਆ ਸਾਡੇ ਛੋਟੇ ਛੋਟੇ ਦੋ ਤਿੰਨ, ਤਾਂ ਕਰਕੇ ਅਸੀਂ ਕੱਖ ਤੇ ਜ਼ਿਆਦਾ ਬਰੀ ਡੂੰਘਿਆਈ ਨਾਲ ਨਹੀਂ ਗਏ ਕੱਖ ਕੱਢਣ ਨੂੰ। ਪਹਿਲਾਂ ਮਨਪ੍ਰੀਤ ਨੇ ਕੱਢ ਵੀ ਦਿੱਤਾ ਪਿਆ। ਆਹ ਦੇਖੋ, ਇਹਨੇ ਸਾਰਾ ਖੋਦਤਾ ਪਹਿਲਾਂ। ਇਹ 'ਚੋਂ ਰੂੜੀ ਵੀ ਖਾਸੀ ਨਿਕਲਦੀ ਆ। ਦੇਖੋ, ਰੂੜੀ ਹਲੇ ਨਿਕਲੀ ਜਾਂਦੀ ਆ ਹਲੇ ਤੱਕ। ਆਹ ਦੇਖੋ, ਇਹ ਆ ਪਈ ਆ ਜਿਵੇਂ ਰੂੜੀ ਇਹ। ਆਹ ਦੇਖੋ, ਐਂ ਕੋਹਲੀ ਤੇ ਚੜ੍ਹਾਈ ਆ ਗਈ, ਐਂ ਸਿੱਟ ਤੇ ਡੰਪ ਕਰਤੀ ਇੱਥੇ। ਆਹ ਹਰੀ ਮਿਰਚ, ਲੰਬੀ ਮਿਰਚ, ਵਧੀਆ ਮਿਰਚ ਆ, ਜ਼ਿਆਦਾ ਕੌੜੀ ਤਾਂ ਨਹੀਂ ਹੈਗੀ, ਜ਼ਿਆਦਾ ਮਿੱਠੀ ਵੀ ਨਹੀਂ।
ਬੀ ਨਹੀਂ ਹੈਗਾ ਨਾ।
ਕਿੰਨੀਆਂ ਲਾਈਨਾਂ 'ਚ ਪਾਤਾ ਬੀ?
ਦਸਾਂ ਪਾ ਤੇ ਆਹ ਰਹਿ ਗਈ।
ਦੇ ਦੇ ਮੋਟੀ ਮੋਟੀ, ਕੋਈ ਚੱਕਰ ਨਹੀਂ, ਪਰ ਜ਼ਿਆਦਾ ਗਿਰਦਾ ਕੋਈ ਨਾ ਕਿਤੇ।
ਆਹ ਰਹਿ ਗਈ ਬਸ।
ਕਿਹੜੀ? ਆਹ ਇੱਧਰਲੀਆਂ।
ਇੱਕ ਤੇ ਲਾਤਾ, ਇੱਕ ਰਹਿੰਦੀ ਆ ਇੱਥੇ ਜਾਂਦੀ ਆ।
ਫਿਰ ਦੋ ਰਹਿੰਦੀਆਂ ਨੇ ਇੱਧਰ।
ਡੇਢ ਰਹਿ ਗਈ, ਡੇਢ ਪਾ।
ਸਿਰੇ ਲਾ ਦੇਣੀ ਆ ਮੈਂ। ਆਹ ਪਿਆਜ਼ ਨੇ ਆਪਣੇ, ਜਿਉਂ ਜਿਉਂ ਪਿਆਜ਼ ਪੱਟ ਹੋਈ ਜਾਊਗਾ ਐਤਕੀਂ, ਜਿਉਂ ਜਿਉਂ ਮੂੰਗੀ ਉਹ ਲਾਈ ਜਾਣੀ ਆ, ਠੀਕ ਆ? ਹੈਂ? ਮੂੰਗੀ ਦੀ ਪੈਦਾਵਾਰ ਵਧਾ ਦੇਣੀ ਆ। ਭਗਵੰਤ ਮਾਨ ਕਹਿੰਦਾ ਵੀ ਸਿੱਧੀ ਲਾਵਾਂਗੇ ਆਪਾਂ, ਸੋ ਆਪਾਂ ਉਹਦਾ ਕੰਟਰੈਕਟ ਤੇ ਕਰਾਂਗੇ।
ਬਸ ਪਿਆਜ਼ ਆ ਜਾਣ, ਮੂੰਗੀ ਤਾਂ ਫਿਰ ਪਿਆਜ਼ ਲਾ ਪਿਆਜ਼ ਆ ਜਾਣ, ਫਿਰ ਪਿਆਜ਼ ਲਾ ਲੈਣੇ ਆ।
ਹੈਂ? ਅੱਗੇ ਆਪਾਂ ਜੁਲਾਈ ਮਹੀਨੇ 'ਚ ਪਿਆਜ਼, ਨਵੇਂ ਪਿਆਜ਼ਾਂ ਦੀ ਫਸਲ ਲਾ ਤੀ ਤੀ। ਸੋ ਹੁਣ ਵੀ ਜਦ ਮਨਪ੍ਰੀਤ ਕਹਿੰਦੀ ਮੂੰਗੀ ਪੱਟ ਹੋਊਗੀ ਜਾਨੂੰ 2-3 ਮਹੀਨੇ ਬਾਅਦ, ਮਹੀਨੇ ਬਾਅਦ, ਜਾਂ ਪਿਆਜ਼ਾਂ ਦੀ ਜੇ ਨਵੀਂ ਪਨੀਰੀ ਆਉਣ ਲੱਗ ਗਈ ਤਾਂ ਨਵੀਂ ਪਨੀਰੀ ਪਿਆਜ਼ਾਂ ਦੀ ਲਾਉਣੀ ਆ। ਠੀਕ ਆ, ਲਾਉਣੇ ਵਾਲੀ ਬਣ ਤੂੰ, ਲਿਆ ਕੇ ਮੈਂ ਦੇ ਜਾਊਂ।
ਇਹ ਕਹਿ ਕੇ ਨਾ ਤੇ ਬੀਜ ਬੀਜਣਾ।
ਹਾਂ, ਪਤਾ ਨਹੀਂ ਕਿੰਨਾ ਝਾੜ ਦੱਸਦਾ ਤਾ ਇਹਦਾ ਕਿੱਲੇ ਦਾ ਹੁਣ ਮੇਰੇ।
ਤੂੰ ਹੀ ਦੱਸੀ ਜਾ ਕਰ ਝਾੜ ਵੱਧ।
ਕਿਉਂ, ਸ਼ਿਮਲਾ ਮਿਰਚਾਂ ਲੱਗੀਆਂ ਹੋਈਆਂ ਉਹਦੇ ਝਾੜ ਨੂੰ। ਓ ਮਾਈ ਗੌਡ।
ਹਵਾ ਨਾਲ।
ਬੂਟਾ ਗਿਰ ਗਿਆ ਹਵਾ ਨਾਲ, ਇਹਨੂੰ ਮਿੱਟੀ ਲਾਉਣੀ ਆ, ਯਾਦ ਕਰਾਈਂ। ਕੁਇੰਟਲ ਸ਼ਿਮਲਾ ਮਿਰਚ ਲੱਗਣੀ ਆ ਇਹਨੂੰ।
ਚਾਹ ਬਣਾ।
ਲੱਗ ਗਿਆ ਸਮਾਰ ਕੇ ਮਿੱਟੀ।
ਚਲੋ।
ਆਜਾ। ਆਲੂ ਕਿੰਨੇ ਜੰਮੇ? ਆਜਾ। ਕਰੇਲੇ ਦਿਖਾਵਾਂ, ਕਹਿੰਦੀ ਕਰੇਲੇ ਦੇਖਣੇ ਆ ਕਿੱਥੇ ਆ। ਹਾਂ? ਆਹ ਦੇ ਮਨਪ੍ਰੀਤ, ਕਰੇਲੇ ਕਿੱਡੇ ਕਿੱਡੇ ਹੋ ਗਏ। ਦੇਖ। ਦੇਖ, ਦੇਖ, ਹੱਥ ਲਾ ਕੇ ਦੇਖ।
ਹੱਥ ਨਾਲ ਬਾਹਲਾ ਨਹੀਂ ਲਾਈਦਾ ਹੱਥ।
ਆਹੋ ਕਰੇਲਾ। ਹੋਰ ਆ ਇਹਦੇ ਵਿੱਚ ਇੱਕ ਦੋ। ਇਹੀ ਪੰਗਾ, ਇਹ ਲੱਭਣੇ ਪੈਂਦੇ ਆ ਭਿੰਡੀਆਂ ਵਾਂਗੂ।
ਭਿੰਡੀਆਂ ਫਿਰ ਵੀ ਗਿੱਜ ਗਈਆਂ, ਇਹ ਤਾਂ ਵਿੱਚ ਅੜ ਜਾਣਗੀਆਂ।
ਆ ਦੇਖੋ।
ਉਹ ਲੱਗ ਗਿਆ।
ਫਲ ਸੁੱਕੀ ਜਾਂਦਾ ਉਹਦੇ, ਉਹ ਵੀ ਸੁੱਕ ਗਏ।
ਉਹ ਕਰਦਾ ਸਪਰੇ, ਤੂੰ ਉਹ ਕਰ, ਅੱਜ ਬੰਨ੍ਹਣੀ ਆ ਇਹ, ਠੀਕ ਆ? ਕਣਕ ਢੋਲਾਂ 'ਚ ਪਾ ਕੇ ਚੱਲ ਨੂਰ, ਬਸ ਸਿੱਟਣਾ ਥੱਲੇ ਨੂੰ।
ਚੱਲ ਹੁਣ ਬਸ ਚਾਹ ਪੀ ਕੇ ਕਣਕ ਪਾ ਦਈਏ ਪਹਿਲਾਂ ਸਾਜਰੇ, ਫਿਰ ਰੋਟੀ ਬਣਾ ਕੇ, ਫਿਰ ਝਾੜੂ ਪੋਚਾ। ਛੱਲੀ ਕਿੱਡੀ ਮੋਟੀ ਹੋ ਗਈ। ਦਾਣਾ ਨਹੀਂ ਅਜੇ ਹੋਣਾ ਵਿੱਚ।
ਨਾ, ਦੁੱਧ।
ਫਿਰ ਰੋਟੀ ਪਾਣੀ ਬਣਾ ਕੇ।
ਆਲੂ ਅੱਜ ਜਿੱਥੇ ਬੀਜ ਗਿਰ ਗਿਆ ਛੋਟਾ ਛੋਟਾ, ਸਾਰਾ ਆਲੂ ਜੰਮਿਆ ਆ। ਅੰਗੂਰਾਂ ਦੇ। ਕੱਲ੍ਹ ਮੇਰੇ ਬਾਅਦ ਚੋਂ ਦੇਖਾ, ਉੱਥੇ ਦੋ ਭਿੰਡੀਆਂ ਦਿਖੀਆਂ ਮੈਨੂੰ ਕੱਲ੍ਹ ਬਾਅਦ ਚੋਂ ਸ਼ਾਮ ਨੂੰ। ਮੈਂ ਜਾਂ ਲੱਭੀ ਗਏ ਜਾਂ ਲੱਭੀਆਂ ਨਹੀਂ।
ਕੌਲਾ ਫੜਾ ਦੇ ਮੰਮਾ।
ਸਾਰੀ ਕਣਕ ਪਾਈ ਤੇ ਸਾਡੇ ਯਾਦ ਆ ਗਿਆ ਵੀ ਅਸੀਂ ਤਾਂ ਬਲੌਗਰ ਆ, ਹਰੇਕ ਚੀਜ਼ ਦੀ ਵੀਡੀਓ ਬਣਾਉਣੀ ਪੈਂਦੀ ਹੁੰਦੀ ਹੈ। ਕੱਲ੍ਹ ਕਹਿੰਦਾ ਤਾਂ ਮੁੰਡਾ ਬਣਾਉਂਦਾ, ਪਤਾ ਨਹੀਂ ਆਪਦੇ ਬਾਪੂ ਦੀ, ਪਤਾ ਨਹੀਂ ਕਾਹਦੀ ਨਾ, ਉਹ ਤੋਂ ਪੈਸੇ ਮੰਗਦਾ ਤਾ। ਉਹ ਕਹਿੰਦਾ ਕੈਮਰਾ ਤਾਂ ਬੰਦ ਕਰ ਲਾ। ਉਹ ਕਹਿੰਦਾ ਬਾਪੂ, I am blogger. ਹਰੇਕ ਚੀਜ਼ ਦੀ ਵੀਡੀਓ ਬਣਾਉਣੀ ਪੈਂਦੀ ਹੁੰਦੀ ਆ ਬਲੌਗਰ ਨੂੰ। ਉਹ ਚੀਜ਼ ਅੱਜ ਮੈਂ ਤਾਂ ਭੁੱਲ ਗਿਆ ਤਾ ਵੀ I am blogger. ਹਰੇਕ ਚੀਜ਼ ਦੀ ਵੀਡੀਓ ਬਣਾਉਣੀ ਪੈਂਦੀ ਹੁੰਦੀ ਆ ਬਲੌਗਰ ਨੂੰ ਆਪਦੀ ਸੋਸ਼ਲ ਲਾਈਫ ਦਿਖਾਉਣ ਵਾਸਤੇ।
ਸੋਸ਼ਲ ਲਾਈਫ ਕਿਹੜੀ ਆ ਗਈ ਆ?
ਪਹਿਲਾਂ ਖਾਲੀ ਮੈਂ ਹੀ ਕੱਲੀ ਨੇ ਭਰੀ ਆ ਵਾਲੀ।
ਖੇਤਾਂ 'ਚ ਵੜ ਜਾਂਦੇ, ਨਿਕਲ ਆਉਂਦੇ। ਆ ਫੜ ਲੈ। ਨੂਰ ਦੀ ਥੈਲੀ ਬਾਲਟੀ ਪਾ ਲਈ ਮੰਮੀ।
ਥੈਲੀ 20 ਕਿਲੋ ਦੀ ਆ।
ਲੈ।
ਤਾਂ 10 ਦੀ ਆ।
10 ਦੀ ਆ। ਇਹ 'ਚ ਇੱਕ ਹੋਰ ਪਾ ਦਈਏ ਕਿ ਬਹੁਤ ਆ?
ਪਾ ਲਾ।
ਪਰ ਉਹ ਥੱਲੇ।
ਅੱਧੀ ਕੁ ਭਰ ਲਾ।
ਨੂਰ, ਇੰਨੀ ਦੱਬ ਦੱਬ ਕੇ ਨਾ ਮਾਰ, ਇੱਧਰ ਆਉਂਦੀ ਆ ਪੁੱਤ ਕਣਕ ਫਿਰ।
ਹੌਲੀ ਹੌਲੀ ਪਾ ਲਾ ਪੁੱਤ।
ਮੇਰੇ ਮੂੰਹ ਤੇ ਕਿਉਂ ਲੜ ਮਾਰ ਰਹੀ ਆ?
ਮੈਂ ਕਿੱਥੇ ਮਾਰਦਾ, ਮੈਂ ਤਾਂ ਝਾੜੂ ਥੱਲੇ ਥੱਲੇ ਰੱਖ ਕੇ ਕੁੰਬਰਦਾ।
ਉਹ ਤੂੰ ਬਿਮਾਰ ਹੈ।
ਲਓ ਜੀ, ਹੁਣ ਕੰਮ ਚੱਲ ਪਿਆ ਲਸਣ ਬੰਨ੍ਹਣ ਦਾ।
ਅੱਜ ਅਸੀਂ ਰੋਟੀ ਨਹੀਂ ਅਜੇ ਬਣਾਈ।
ਰੋਟੀ ਨਹੀਂ ਬਣਾਈ ਅੱਜ ਅਸੀਂ ਹਲੇ, 8:30 ਵੱਜ ਗਏ।
ਬਾਅਦ ਚ ਬਣਾਉਂਗੀ।
ਮੈਂ ਕੱਪੜਾ ਲੈ ਲੈ, ਕੱਪੜੇ ਨਾਲ ਬਹੁਤ ਵਧੀਆ ਸਾਫ਼ ਹੁੰਦੇ ਆ।
ਲਿਆ ਭਾਈ ਦੇ।
ਪਰ ਮੈਨੂੰ
ਫੜ ਜਾ, ਇੱਕ ਹੀ ਦੋ ਟੁੱਟੇ ਕਰ।
ਆ ਪਿਆਜ਼ ਨੇ।
ਲੈ।
ਫੜ ਕੇ ਨਾ ਗੋਲ ਗੋਲ ਘੁਮਾ ਦੇ ਇਹਨੂੰ ਥੱਲੇਲੇ ਨੂੰ। ਐਂ ਖਿੱਚ ਦੇ, ਥੱਲੇਲੇ ਦੇ ਉੱਪਰ ਘੁਮਾ ਦੇ, ਘੁਮਾ ਦੇ ਉੱਪਰ।
ਘੁਮਾ ਤਾ।
ਹਾਂ।
ਮੰਮਾ, ਤੂੰ ਆਪਣੇ ਇਕੱਠੇ ਉੱਧਰ ਨੂੰ ਰੱਖ, ਮੇਰੇ ਕੋਲ ਮਿੱਟੀ ਆਈ ਜਾਂਦੀ ਹੈ, ਪਰ ਮੈਂ ਸਾਫ਼ ਕਰਕੇ ਰੱਖ।
ਆਪਾਂ ਪੀਣੀ ਆ ਚਾਹ, ਤਾਂ ਕਰਕੇ ਆਪਾਂ ਖੜੇ ਆਂ ਹਲੇ। ਇਹ ਲੱਗ ਗਈ।
ਅਰੇ ਲੈ, ਮਾੜਾ ਥੱਲੇ ਖੜਕਾ ਦੇਵੇ, ਮਿੱਟੀ ਝੜ ਜਾਂਦੀ। ਇਹ ਤਾਂ ਪਤਾ ਐਂ ਹੋਈ ਜਾਣੀ ਆ ਮਿੱਟੀ ਤਾਂ।
ਮੈਂ ਮਾੜਾ ਮੋਟਾ ਸਾਫ਼ ਹੋ ਜੂ। ਦੇਖੋ ਥੱਲੇ
ਇਹ ਲਸਣ ਆਪਣਾ ਹਾਈਬ੍ਰਿਡ, ਇੱਕ ਗੱਠੀ ਵਾਲਾ, ਤੁਹਾਨੂੰ ਅੱਗੇ ਵੀ ਦੱਸਿਆ।
ਮੋਟਾ ਬਰੀਕ ਸਭ ਆਪਾਂ ਇਕੱਠਾ ਕਰ ਦੇਣਾ ਵਿੱਚ।
ਇੱਕੋ ਗੱਠੀ ਹੁੰਦੀ ਹੈ ਇਹਦੀ।
ਸਭ ਮੋਟਾ ਹੀ ਆ।
ਇੱਕੋ ਗੱਠੀ ਹੁੰਦੀ ਹੈ ਇਹਦੀ। ਹੁਣ ਦੋ ਤਿੰਨ ਜਣਿਆਂ ਨੇ ਬੀਜ ਮੰਗਿਆ ਗਿਆ, ਮੈਨੂੰ ਇਹ ਨਹੀਂ ਸਮਝ ਬੀਜ ਕੀ ਦੇਵਾਂ ਬਾਈ, ਇਹ ਤਾਂ ਬੀਜ ਹੁੰਦਾ ਹੀ ਨਹੀਂ, ਉਹ ਤਾਂ ਮੁੱਲ ਲਿਆਉਣਾ ਪੈਣਾ।
ਇਹ ਤਾਂ ਬਰੀਕ ਹੈ ਹੀ ਨਹੀਂ, ਸਾਰਾ ਮੋਟਾ ਹੈ।
ਇਹਦਾ ਬੀਜ ਮਿਲਦਾ 450-500 ਰੁਪਏ ਕਿਲੋ। ਜਦ ਮੈਂ ਲਿਆ ਕੇ ਲਾਇਆ ਸੀ ਇਹ, ਜਦ ਤਾਂ ਲਾਇਆ ਵੀ ਸੱਤ ਅੱਠ, ਦੋ ਵਾਰ, ਦੋ ਵਾਰ ਤੁਸੀਂ ਮਖੌਲ ਮੰਨਣਾ, ਦੋ ਵਾਰ ਨਾ ਕਿਆਰੇ ਜਮਾਂ ਤੇ ਖਾਲੀ ਰਹਿ ਗਏ, ਇੰਨਾ ਬੀਜ ਲਾਇਆ। 23 ਵਾਰ ਪਹਿਲਾਂ ਵਾਲਾ ਵੀ ਨਿਕਲਿਆ ਆ, ਦੋ ਵਾਰ ਵਾਲਾ, 23 ਵਾਰ ਵਾਲਾ ਵੀ ਨਿਕਲਿਆ। ਜ਼ਿਆਦਾ ਮਾਪੀ ਦਾ।
ਹਾਂ, ਜ਼ਿਆਦਾ।
ਲਾਇਆ ਕਿਹੜੇ ਮਹੀਨੇ 'ਚ ਤਾਂ? ਅਗਸਤ 'ਚ।
ਕਿੰਨੀ ਤਰੀਕ ਨੂੰ?
ਨਾ, ਅਗਸਤ ਨਹੀਂ, ਸਤੰਬਰ, ਅਕਤੂਬਰ।
11ਵਾਂ ਮਹੀਨਾ, 23 ਤਰੀਕ ਨੂੰ।
11ਵੇਂ ਮਹੀਨੇ 23 ਤਰੀਕ ਨੂੰ। ਨੂਰ, ਹੱਥ ਨਾ ਛਿੱਲ ਲਈਂ ਐ, ਤੂੰ ਤਾਂ ਜ਼ੋਰੇ ਬਹੁਤ ਲਾਉਣੀ ਆ।
ਪੋਲਾ ਪੋਲਾ ਕਰ ਪੁੱਤ। ਐਂ ਥੱਲੇ ਵੀ ਝਾੜ ਲਿਆ ਕਰ, ਜਿਹਨੂੰ ਜ਼ਿਆਦਾ ਲੱਗੀ ਆ। ਐਂ ਥੱਲੇ ਮਾਰ ਲੈ ਮਿੱਟੀ, ਝੜ ਜਾਂਦੀ।
ਇਹ ਤਾਂ ਮਾਪੀ ਤੋਂ ਖਰਾਬ ਕਰਦੀ ਐ। ਨੂਰ, ਤੂੰ ਰਹਿਣ ਦੇ, ਤੈਨੂੰ ਕਹੇ ਤੇ ਵੀ ਨਹੀਂ ਤੂੰ ਸਮਝਦੀ ਹੈਗੀ। ਉੱਪਰੋਂ ਥੋੜ੍ਹਾ ਛਿਲਕਾ ਲਾਹੁਣਾ ਉਹਦਾ।
ਉੱਪਰੋਂ ਨਹੀਂ ਲਾਹੁਣਾ।
ਆ ਦੇਖ ਪੁੱਤ, ਮੈਂ ਦੇਖਿਆ ਬਸ ਆਏ ਇੱਕ ਵਾਰ, ਇੱਕ ਵਾਰ ਫੇਰ ਇੱਕ ਵਾਰ ਬਸ ਇਹ, ਹਾਂ, ਬਸ ਲਹਿ ਗਿਆ ਠੀਕ ਆ, ਤਾਂ ਵੀ ਲਹਿ ਗਿਆ, ਨਹੀਂ ਲਹਿ ਗਿਆ ਤਾਂ ਵੀ ਠੀਕ ਆ। ਬਸ ਇੱਕ ਵਾਰ ਐਂ ਕਰਕੇ ਫੇਰਨੀ ਆ।
ਦੇਖ, ਪਹਿਲਾਂ
ਹਾਂ, ਫੇਰ, ਹਾਂ, ਬਸ ਇੱਕ ਵਾਰ, ਹਾਂ, ਇੱਕ ਵਾਰ ਉੱਪਰ ਨੂੰ।
ਹੁਣ ਇੱਥੋਂ ਫੜਨਾ।
ਹਾਂ, ਇੱਕ ਵਾਰ ਉੱਪਰ ਨੂੰ, ਹੌਲੀ ਲੈ ਕੇ। ਹਾਂ।
ਜ਼ੋਰੇ ਬਹੁਤ ਲਾਉਣੀ ਆ।
ਪੋਲਾ ਜਿਹਾ ਲਾ, ਜ਼ੋਰ ਨਾ ਲਾਉਣਾ।
ਅੱਜ ਹਵਾ ਬਹੁਤ ਚੱਲਦੀ ਆ ਬਾਹਰ, ਦੇਖ ਲਓ ਦਰਖਤ ਹਿੱਲਦੇ। ਆਹ ਥੈਲੇ ਧੋਤੇ ਆ ਕਣਕ ਵਾਲੇ।
ਪਿਆਜ਼ ਪਿਊਜ਼ ਮੈਂ ਤਾਂ ਕਿੰਨੇ ਕਰਤੇ ਇਕੱਠੇ।
ਆ ਫਿਰ ਤੂੰ ਇੱਕ ਨੂੰ ਛਿੱਲੀ ਜਾਂਦੀ ਆ ਬੈਠੀ।
ਪਿਆਰ ਨਾਲ ਕਰ, ਹੌਲੀ ਹੌਲੀ ਬਸ, ਫਿਰ ਛੇਤੀ ਹਾਂ, ਬਸ ਇਹਨੂੰ ਐਂ ਝਾੜ ਦੇ, ਮਿੱਟੀ ਜਿਹੜੀ ਵੱਧ ਆ, ਨਹੀਂ ਆਪਾਂ ਇਹਦੇ ਨਾਲ ਇਹ ਰੱਖ ਕੇ ਝੜ ਜਾਂਦੇ ਆ।
ਆਹ ਦੇਖੋ, ਤਿੰਨ ਜੋੜੇ ਮੰਮਾ ਇਕੱਠੇ।
ਸਿੱਧਾ ਜਿਹਾ ਕਰਕੇ ਐਂ ਬਸ ਇੱਕ ਵਾਰ ਐਂ, ਇੱਕ ਵਾਰ ਉੱਪਰ ਨੂੰ ਬਸ।
ਬਸ ਉਹ ਤਾਂ ਲੀਰ ਹੀ ਰੱਖ ਦੇਣੀ ਉੱਪਰ।
ਬਸ ਇੱਕ ਵਾਰ ਲੀਰ ਘੁਮਾ ਦੇ ਥੱਲੇ, ਇੱਕ ਵਾਰ ਉੱਪਰ। ਐਂ, ਐਂ ਦੇਖ, ਐਂ ਬਸ ਐਂ ਗੇੜਾ ਦੇ ਦੇ ਮਾੜਾ ਜਿਹਾ। ਬਸ, ਬਸ। ਆ ਦੇਖ, ਤੇਰੇ ਵੀ ਕਿੰਨੇ ਹੋ ਗਏ, ਦੇਖ ਲੈ ਹੁਣ। ਫੇਰ।
ਤੁਹਾਨੂੰ ਫਿਰ ਸਾਰੇ ਦਿਖਾਉਣਾ ਲਸਣ ਤੇ ਆ ਦੇਖੋ, ਸਾਰਾ ਹੀ ਮੋਟਾ ਹੈ, ਇਹਦੇ ਵਿੱਚ ਕੋਈ ਗੱਠੀ ਨਹੀਂ ਹੁੰਦੀ, ਇੱਕੋ ਪੀਸ ਆ।
ਚਾਹ ਪੀਂਦੀ
ਮੰਮਾ ਤਾਂ ਗੰਦ ਪਈ ਜਾਂਦਾ।
ਲਸਣ ਵਿਕਾਊ ਆ।
ਗੰਦ ਤਾਂ ਪੈਣਾ ਹੀ ਆ।
ਆਪਣੇ ਕੋਲ ਵਾਧੂ ਆ, ਲੈਣਾ ਹੋਵੇ ਕਿਸੇ ਨੇ ਤਾਂ ਦੱਸ ਦਿਓ।
ਚੱਕ ਕੇ ਇਹਨੂੰ ਉੱਥੇ ਸੁੱਟਾਂਗੇ।
ਆਹ ਪੀੜਾ ਜਿਹਾ ਹੋਣਾ।
ਉਹ 'ਚ ਸੁੱਟਾਂਗੇ ਢੇਰ 'ਚ ਇਹਨੂੰ।
ਕਿਆ?
ਫੁਲਕ ਮਾ ਪੱਲੀ 'ਚ ਪਾ ਕੇ ਢੇਰ 'ਚ ਸੁੱਟ ਦਾਂਗੇ।
ਮੰਮਾ, ਵਿੱਚ ਪਿਆਜ਼ ਪਿਊਜ਼ ਵੀ?
ਨਾ, ਪਿਆਜ਼ ਅੱਡ ਕੱਢ ਦੂੰ ਜੇ ਕੋਈ ਹੋਇਆ ਤਾਂ, ਲਸਣ ਆ ਕੱਲਾ।
ਪਿਆਜ਼ ਅੱਡ ਸਮਾਰਾਂਗੇ ਪੁੱਤ।
ਪਿਆਜ਼ ਬਾਅਦ ਚ ਸਮਾਰਾਂਗੇ।
ਪਿਆਜ਼ ਪਾਪੇ ਵਾਲਾ।
ਉਹ ਲਿਆਉਣਾ ਟੋਕਰੀ ਦੇ ਉੱਪਰੋਂ।
ਮੰਮਾ ਦੇਖੇ।
ਉਹ 'ਚ ਪਿਆਜ਼ ਪਾ ਦਾਂ।
ਨੂਰ, ਤਾਂ ਹੱਥ ਛਿੱਲ ਲੈਣਾ, ਇੰਨੀ ਤੇਜ਼ ਕਰਦੀ ਆ। ਹੱਥ 'ਚ ਲਹੂ, ਜਿਵੇਂ ਇਹਦਾ ਕਿਰਪਾਨ ਇੱਕ ਕਹਿੰਦੇ ਤਿੱਖਾ ਬਹੁਤ ਆ, ਜਦ ਤੱਕ ਵੱਜੂ। ਇੱਕ ਸਾਲ ਮੈਂ ਛਿੱਲਿਆ।
ਹੌਲੀ। ਆ ਦੇਖ, ਬਸ ਹੌਲੀ ਦੇ ਪਿਆਰ ਨਾਲ।
ਆ ਪਿਆਜ਼ ਆ ਆਪਣਾ, ਇਹ ਵੀ ਲੋਟ ਕਰਨਾ ਆਪਾਂ ਨੇ।
ਇਹ ਵੀ ਬਸ ਅੱਧਾ ਘੰਟੇ ਦਾ ਕੰਮ ਹੈ, ਇਹ ਜ਼ਿਆਦਾ।